ਤਰਨਤਾਰਨ ਉਪ ਚੁਣਾਵਾਂ ਦੀ ਨਾਮਾਂਕਨ ਪ੍ਰਕਿਰਿਆ ਅੱਜ ਖਤਮ ਹੋ ਰਹੀ ਹੈ। ਸਾਰੇ ਪ੍ਰਮੁੱਖ ਪਾਰਟੀ ਦੇ ਉਮੀਦਵਾਰ ਆਪਣੇ ਨਾਮਾਂਕਨ ਭਰ ਚੁੱਕੇ ਹਨ। ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ। ਅਕਾਲੀ ਦਲ ਨੇ ਪੂਰਵ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ, ਬੀਜੇਪੀ ਨੇ ਹਰਜੀਤ ਸਿੰਘ ਨੂੰ, ਕਾਂਗਰਸ ਨੇ ਕਰਨਵੀਰ ਸਿੰਘ ਬੁਰਜ ਨੂੰ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੂੰ ਟਿਕਟ ਦੇ ਰਹੀ ਹੈ। ਪ੍ਰਮੁੱਖ ਪਾਰਟੀਆਂ ਨੇ ਕਿਸ ਨੂੰ ਚੁਣਿਆ ਹੈ, ਸਭ ਤੋਂ ਵੱਡਾ ਸਵਾਲ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਦੋ ਦਸਵੀਂ ਪਾਸ, ਇੱਕ ਬਾਰ੍ਹਵੀਂ ਪਾਸ, ਇੱਕ ਗ੍ਰੈਜੂਏਟ, ਰਿਟਾਇਰਡ ਪ੍ਰਿੰਸੀਪਲ ਤੇ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਦੋ ਦਾਗੀ ਉਮੀਦਵਾਰ, ਦੋ ਉਮੀਦਵਾਰ ਕਰੋੜਾਂ ਦੀਆਂ ਗੱਡੀਆਂ ਰੱਖਣ ਵਾਲੇ, ਦੋ ਕਰੋੜਾਂ ਦੇ ਦੇਣਦਾਰ, ਇੱਕ ਲੱਖਾਂ ਦੇ ਦੇਣਦਾਰ। ਸੋ ਇੱਥੇ ਹੁਣ ਤੁਹਾਨੂੰ ਦੱਸ ਦਈਏ ਕਿ ਕਿਵੇਂ ਪੰਜ ਪ੍ਰਮੁੱਖ ਪਾਰਟੀਆਂ ਵਿੱਚੋਂ ਸਿਰਫ ਇੱਕ ਨੇ ਹੀ ਔਰਤ ਦੇ ਉੱਪਰ ਵਿਸ਼ਵਾਸ ਪ੍ਰਗਟ ਕੀਤਾ ਹੈ। ਭਾਜਪਾ ਅਤੇ ਕਾਂਗਰਸ ਉਮੀਦਵਾਰਾਂ ਦੇ ਵਿਰੁੱਧ ਬਹੁਤ ਸਾਰੇ ਕੇਸ ਵੀ ਦਰਜ ਹਨ। ਭਾਜਪਾ ਉਮੀਦਵਾਰ ਹਰਜੀਤ ਸਿੰਘ ਸੰਧੂ ਵਿਰੁੱਧ ਵੀ ਦੋ ਅਪਰਾਧਕ ਮਾਮਲੇ ਚੱਲ ਰਹੇ ਹਨ। ਹਾਲਾਂਕਿ ਕਿਸੇ ਵੀ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਨਹੀਂ ਹੋਈ। ਪਹਿਲਾ ਮਾਮਲਾ F I R number ਸੱਤਰ ਦੋ ਹਜ਼ਾਰ ਤੇਈ ਪੁਲਿਸ ਸਟੇਸ਼ਨ ਸੁਲਤਾਨਵਿੰਡ ਅੰਮ੍ਰਿਤਸਰ ਵਿਖੇ ਭਾਰਤੀ ਦੰਡ ਸੰਹਿਤਾ ਦੀ ਧਾਰਾਵਾਂ ਤਿੰਨ ਸੌ ਇਕਤਾਲੀ, ਤਿੰਨ ਸੌ ਤੇਈ, ਪੰਜ ਸੌ ਛੇ ਅਤੇ ਚੌਂਤੀ ਦੇ ਤਹਿਤ ਦਰਜ ਹੈ। ਦੋਸ਼ਾਂ ਵਿੱਚ ਗਲਤ ਢੰਗ ਨਾਲ ਰੋਕ ਲਗਾਉਣ, ਸੱਟ ਪਹੁੰਚਾਉਣ ਤੇ ਡਰਾਉਣ ਦਾ ਮਾਮਲਾ ਸ਼ਾਮਲ ਹੈ। ਦੂਜਾ ਮਾਮਲਾ ਜੋ ਕਿ ਦੋ ਹਜ਼ਾਰ ਪੰਦਰਾਂ ਤੋਂ ਐਸ ਡੀ ਜੇ ਐਮ ਬਾਬਾ ਬਕਾਲਾ ਸਾਹਿਬ ਦੀ ਅਦਾਲਤ ਵਿੱਚ ਚੱਲ ਰਿਹਾ ਹੈ। ਭਾਰਤੀ ਦੰਡ ਸੰਹਿਤਾ ਆਈ ਪੀ ਸੀ ਦੀਆਂ ਧਾਰਾਵਾਂ ਤਿੰਨ ਸੌ ਛੱਬੀ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਇਕਤਾਲੀ, ਇੱਕ ਸੌ ਅੜਤਾਲੀ ਤੇ ਇੱਕ ਸੌ ਉਣੰਜਾ ਦੇ ਤਹਿਤ ਹੈ। ਦੋਸ਼ਾਂ ਦੇ ਵਿੱਚ ਗੰਭੀਰ ਸੱਟ ਪਹੁੰਚਾਉਣਾ ਤੇ ਗਲਤ ਢੰਗ ਨਾਲ ਰੋਕ ਲਗਾਉਣਾ ਸ਼ਾਮਲ ਹੈ। ਇਸੇ ਦੌਰਾਨ ਜਦੋਂ ਅਸੀਂ ਗੱਲ ਕਰਦੇ ਹਾਂ ਕਾਂਗਰਸ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੀ, ਤੇ ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਚੱਲ ਰਿਹਾ ਹੈ। ਕਰਨਵੀਰ ਨੂੰ ਹੇਠਲੀ ਅਦਾਲਤ ਨੇ ਦੋਸ਼ੀ ਠਹਿਰਾਇਆ ਸੀ ਤੇ ਉਹਨਾਂ ਨੇ ਇੱਕ ਅਪਰਾਧੀ ਅਪੀਲ ਦਾਇਰ ਕੀਤੀ, ਜੋ ਕਿ ਅਜੇ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ। ਇਹ ਮਾਮਲਾ ਭਾਰਤੀ ਦੰਡ ਸੰਹਿਤਾ ਦੀਆਂ ਧਾਰਾਵਾਂ ਤਿੰਨ ਸੌ ਬੱਤੀ, ਤਿੰਨ ਸੌ ਤਰਵੰਜਾ, ਤਿੰਨ ਸੌ ਅੱਠ ਅਤੇ ਚੌਂਤੀ ਦੇ ਤਹਿਤ ਹੈ। ਤਰਨਤਾਰਨ ਦੇ ਬਹੁਤ ਸਾਰੇ ਉਮੀਦਵਾਰ ਗਹਿਣਿਆਂ ਦੇ ਸ਼ੌਕੀਨ ਹਨ। ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਤੇ ਉਹਨਾਂ ਦੀ ਪਤਨੀ ਦੇ ਕੋਲ ਇੱਕ ਕਰੋੜ ਸਤੱਤਰ ਲੱਖ ਦੇ ਕਰੀਬ ਗਹਿਣੇ ਹਨ। ਭਾਜਪਾ ਉਮੀਦਵਾਰ ਹਰਜੀਤ ਸਿੰਘ ਦੇ ਪਰਿਵਾਰ ਦੇ ਕੋਲ ਵੀ ਚਾਰ ਪੁਆਇੰਟ ਨੌਂ ਮਿਲੀਅਨ ਦੇ ਕਰੀਬ ਗਹਿਣੇ ਨੇ। ਅਕਾਲੀ ਦਲ ਦੀ ਸੁਖਵਿੰਦਰ ਕੌਰ ਦੇ ਕੋਲ ਇੱਕ ਪੁਆਇੰਟ ਪੰਜ ਮਿਲੀਅਨ ਦੇ ਕਰੀਬ ਗਹਿਣੇ, ਕਾਂਗਰਸ ਪਾਰਟੀ ਦੇ ਕਰਨਵੀਰ ਸਿੰਘ ਦੇ ਕੋਲ ਵੀ ਨੌਂ ਪੁਆਇੰਟ ਚੌਂਹਠ ਮਿਲੀਅਨ ਕਰੀਬ ਦੇ ਗਹਿਣੇ ਤੇ ਮਨਦੀਪ ਸਿੰਘ ਕੋਲ ਛੇ ਤੋਲੇ ਗਹਿਣੇ ਹਨ। ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਦੋ ਕਰੋੜ ਰੁਪਏ ਦੀ ਕਾਰ ਚਲਾਉਂਦੇ ਹਨ। ਉਹਨਾਂ ਨੇ ਇਸ ਸਾਲ ਦੋ ਕਰੋੜ ਰੁਪਏ ਦੀ ਲੈਂਡ ਕਰੂਜ਼ਰ ਖਰੀਦੀ। ਉਹਨਾਂ ਕੋਲ ਪੰਦਰਾਂ ਲੱਖ ਰੁਪਏ ਦੀ ਫੋਰਚੂਨਰ ਵੀ ਹੈ। ਇਸ ਦੌਰਾਨ ਕਾਂਗਰਸ ਪਾਰਟੀ ਦੇ ਕਰਨਵੀਰ ਸਿੰਘ ਕੋਲ ਤਿੰਨ ਲਗਜ਼ਰੀ ਗੱਡੀਆਂ ਹਨ। ਉਹਨਾਂ ਕੋਲ ਇੱਕ ਕਰੋੜ ਪੱਚੀ ਲੱਖ ਰੁਪਏ ਦੀ ਡਿਫੈਂਡਰ ਕਾਰ ਵੀ ਹੈ। ਇੱਕ ਆਡੀ ਤੇ ਇੱਕ ਮਰਸੀਡੀਜ਼ ਵੀ ਹੈ। ਸਾਰੇ ਵਾਹਨਾਂ ਦੀ ਕੁੱਲ ਕੀਮਤ ਇੱਕ ਕਰੋੜ ਪੈਂਹਠ ਲੱਖ ਰੁਪਏ ਹੈ। ਸੁਖਵਿੰਦਰ ਕੌਰ ਤੇ ਹਰਜੀਤ ਸਿੰਘ ਕੋਲ ਵੀ ਇਨੋਵਾ ਕਾਰਾਂ ਹਨ। ਇੱਥੇ ਹੁਣ ਵਿਚਾਰਨਯੋਗ ਹੈ ਕਿ ਕਿਸ ਤਰੀਕੇ ਨਾਲ ਵੱਖਰੇ ਵੱਖਰੇ ਪਾਰਟੀ ਉਮੀਦਵਾਰ ਵੱਖਰੇ ਵੱਖਰੇ ਸ਼ੌਕ ਰੱਖਦੇ ਨੇ, ਜਿਹੜੇ ਕਿ ਮੈਦਾਨ ਦੇ ਵਿੱਚ ਉਤਰੇ ਨੇ।